ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਪੰਜਾਬ ਦੇ ਵਿੱਚ ਬਿਜਲੀ ਫ੍ਰੀ ਹੈ, ਯਾਨੀ ਕਿ ਛੇ ਸੌ ਯੂਨਿਟ ਤੱਕ ਬਿਜਲੀ ਤੁਹਾਡੇ ਦੋ ਮਹੀਨਿਆਂ ਦੇ ਬਿਲਿੰਗ ਸਰਕਲ ਦੇ ਵਿੱਚ ਫ੍ਰੀ ਹੈ। ਜੇਕਰ ਤੁਸੀਂ ਛੇ ਸੌ ਯੂਨਿਟ ਤੋਂ ਵੱਧ ਬਿਜਲੀ ਦੀ ਜਿਹੜੀ ਆ ਖਪਤ ਕਰਦੇ ਹੋ ਤਾਂ ਉਹਦਾ ਤੁਹਾਨੂੰ ਜਿਹੜਾ ਉਹ ਬਿੱਲ ਭਰਨਾ ਪੈਂਦਾ ਹੈ। ਤੇ ਹੁਣ ਸੂਬਾ ਸਰਕਾਰ ਨੇ ਲੋਕਾਂ ਨੂੰ ਬਿਜਲੀ ਕਨੈਕਸ਼ਨਾਂ ਸੰਬੰਧੀ ਨਵੀਆਂ ਸਹੂਲਤਾਂ ਦੇਣ ਦਾ ਐਲਾਨ ਕੀਤਾ ਹੈ। ਚੰਡੀਗੜ੍ਹ ਵਿਖੇ ਬਿਜਲੀ ਮੰਤਰੀ ਸੰਜੀਵ ਅਰੋੜਾ ਨੇ ਇਸ ਬਾਰੇ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਦੱਸਿਆ ਕਿ ਨਵੇਂ ਬਿਜਲੀ ਕਨੈਕਸ਼ਨ ਲਈ ਸ਼ਰਤਾਂ ਨੂੰ ਨਰਮ ਕੀਤਾ ਗਿਆ ਹੈ। ਨਵੇਂ ਕਨੈਕਸ਼ਨ ਲਈ ਐਨਓਸੀ ਦੀ ਸ਼ਰਤ ਖਤਮ ਕਰ ਦਿੱਤੀ ਗਈ ਹੈ। ਲੋਕਾਂ ਦੀਆਂ ਚਿੰਤਾਵਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਘਰੇਲੂ ਖਪਤਕਾਰਾਂ ਤੇ ਸਮਾਰਟ ਮੀਟਰ ਜ਼ਬਰਦਸਤੀ ਨਹੀਂ ਥੋਪਿਆ ਜਾਵੇਗਾ।
ਅੱਜ ਅਸੀਂ ਇੱਕ ਰੈਗੂਲਰਲੀ ਅਸੀਂ ਪਾਵਰ ਰਿਫਾਰਮਸ ਦੀ ਅਨਾਉਂਸਮੈਂਟ ਕਰ ਰਹੇ ਹਾਂ। ਅੱਜ ਅਸੀਂ ਇੱਕ ਬੜਾ ਵੱਡਾ ਪਾਵਰ ਰਿਫਾਰਮ ਲੈ ਕੇ ਆ ਰਹੇ ਹਾਂ ਔਰ ਉਹਦੀ ਅਨਾਉਂਸਮੈਂਟ ਕਰ ਰਹੇ ਹਾਂ। ਉਹ ਇਹ ਹੈ ਕਿ ਅੱਜ ਤੋਂ ਬਾਅਦ ਕਿਸੇ ਨੂੰ ਕਨੈਕਸ਼ਨ ਚਾਹੀਦਾ, ਉਹਨੂੰ ਕੋਈ ਵੀ ਐਨਓਸੀ ਦੀ ਲੋੜ ਨਹੀਂ ਹੈਗੀ। We are going away with all no objection certificates as far as new power connection is concerned. ਇਹ ਜਿਹੜੀ ਕਿ ਸਾਡੀ ਲੀਡਰਸ਼ਿਪ ਹੈ, ਸਾਡੇ ਆਨਰੇਬਲ ਨੈਸ਼ਨਲ ਕਨਵੀਨਰ ਕੇਜਰੀਵਾਲ ਜੀ, ਸਾਡੇ ਆਨਰੇਬਲ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਇਹ ਉਹਨਾਂ ਦੀ ਗਾਈਡੈਂਸ ਹੈ। ਉਹਨਾਂ ਨੇ ਸਾਨੂੰ ਕਿਹਾ ਕਿ ਬੜੀ ਕੰਪਲੇਂਟਸ ਆ ਰਹੀਆਂ ਔਰ ਸਾਡੇ ਕੋਲ ਵੀ ਬੜੀਆਂ ਕੰਪਲੇਂਟਸ ਆ ਰਹੀਆਂ ਸੀ ਕਿ ਲੋਕੀ ਕਨੈਕਸ਼ਨ ਅਪਲਾਈ ਕਰ ਦਿੰਦੇ ਸੀ, ਕਿੰਨੇ ਕਿੰਨੇ ਮਹੀਨੇ ਉਹਨਾਂ ਨੂੰ ਕਲੈਕਸ਼ ਕਨੈਕਸ਼ਨ ਨਹੀਂ ਮਿਲਦੇ ਔਰ ਮੇਨ ਰੀਜ਼ਨ ਇਹਦਾ ਇਹ ਹੁੰਦਾ ਸੀਗਾ ਕਿ ਉਹਨਾਂ ਕੋਲ ਐਨਓਸੀ ਨਹੀਂ ਹੁੰਦਾ ਸੀ। ਦੇਖੋ, ਬਿਜਲੀ ਬੋਰਡ ਇੱਕ ਇੰਡੀਪੈਂਡੈਂਟ ਬਾਡੀ ਹੈਗੀ ਹੈ। ਅਸੀਂ ਇਹ ਚਾਹੁੰਦੇ ਹਾਂ ਵੀ ਅਸੀਂ ਤਾਂ ਲੋਕਾਂ ਨੂੰ ਬਿਜਲੀ ਦਈਏ, ਕਿਸੇ ਹੋਰ ਡਿਪਾਰਟਮੈਂਟ ਨੇ ਜੇ ਐਨਓਸੀ ਨਹੀਂ ਦਿੱਤਾ, ਪਹਿਲੀ ਗੱਲ ਤਾਂ ਲੋਕ ਲੋਕੀ ਕਿਉਂ ਪ੍ਰੋਬਲਮ ਚ ਆਉਣ ਔਰ ਅਸੀਂ ਆਪਣੀ ਬਿਜਲੀ ਕਿਉਂ ਨਾ ਵੇਚ ਸਕੀਏ, ਚਾਹੇ ਕਮਰਸ਼ੀਅਲ ਹੈ, ਰੈਜ਼ੀਡੈਂਸ਼ੀਅਲ ਹੈ, ਇੰਡਸਟਰੀਅਲ ਹੈ। Why we should not be able to sell our power to people? ਇਹ ਪਿੱਛੇ ਤੁਹਾਨੂੰ ਪਤਾ ਗਰਗ ਸਾਹਿਬ ਨੇ ਜੁਆਇਨ ਕੀਤਾ, ਇਹਨਾਂ ਨਾਲ ਡਿਸਕਸ਼ਨ ਹੋਈ ਤੇ ਇਹਨਾਂ ਨੇ ਸਾਰਾ ਦੇਖ ਕੇ ਵੀ ਕਿਸ ਤਰ੍ਹਾਂ ਹੋ ਸਕਦਾ ਹੈ ਔਰ ਰੈਲੇਵੈਂਟ ਡਿਪਾਰਟਮੈਂਟਸ ਨਾਲ ਗੱਲ ਕਰਕੇ ਇਹ ਅਸੀਂ ਲੈਟਰ ਇਸ਼ੂ ਕਰਤਾ ਕਿ ਅੱਜ ਤੋਂ ਬਾਅਦ ਕੋਈ ਵੀ ਨਵਾਂ ਕਨੈਕਸ਼ਨ ਅਪਲਾਈ ਕਰੇਗਾ, ਜਿੰਨੇ ਦਾ ਮਰਜ਼ੀ ਕਿਲੋਵਾਟ ਹੋਵੇ, ਉਹਦਾ ਪਲਾਟ ਜਿੱਥੇ ਮਰਜ਼ੀ ਹੋਵੇ, ਉਹ ਜਿੱਥੇ ਲਈ ਮਰਜ਼ੀ ਉਹਨੂੰ ਚਾਹੀਦਾ ਹੋਵੇ, ਉਹਨੂੰ ਕਨੈਕਸ਼ਨ ਮਿਲੇਗਾ।
ਦੱਸ ਦਈਏ ਕਿ ਪੰਜਾਬ ਦੇ ਵਿੱਚ ਲੱਗਣ ਵਾਲੇ ਸਮਾਰਟ ਮੀਟਰਾਂ ਦਾ ਲਗਾਤਾਰ ਵਿਰੋਧ ਕੀਤਾ ਜਾਂਦਾ ਹੈ ਤੇ ਇਸ ਤੋਂ ਇਲਾਵਾ ਐਨਓਸੀ ਦੀ ਸ਼ਰਤ ਵੀ ਲੱਗੀ ਹੋਈ ਹੈ। ਜੇ ਕੋਈ ਕੋਈ ਵਿਅਕਤੀ ਘਰ ਬਣਾਉਂਦਾ ਹੈ, ਸ਼ਹਿਰ ਦੇ ਵਿੱਚ ਆਪਣੀ ਕੋਠੀ ਪਾਉਂਦਾ ਹੈ, ਜੇਕਰ ਉਹਦੇ ਕੋਲੇ ਉਸ ਪਲਾਟ ਦਾ ਐਨਓਸੀ ਨਹੀਂ ਹੈ ਤਾਂ ਉਹਨੂੰ ਮੀਟਰ ਦਾ ਕਨੈਕਸ਼ਨ ਨਹੀਂ ਮਿਲਦਾ। ਜਿਹੜਾ ਬਿਜਲੀ ਦਫ਼ਤਰ ਆ ਉਹਦੇ ਲਗਾਤਾਰ ਚੱਕਰ ਮਾਰਨੇ ਪੈਂਦੇ ਨੇ। ਪਰ ਹੁਣ ਸੰਜੀਵ ਅਰੋੜਾ ਨੇ ਕਿਹਾ ਕਿ ਅਸੀਂ ਸ਼ਰਤਾਂ ਦੇ ਵਿੱਚ ਨਰਮੀ ਲਿਆ ਰਹੇ ਹਾਂ, ਪਰ ਹੁਣ ਦੇਖਣਾ ਹੋਵੇਗਾ ਕਿ ਕਦੋਂ ਇਹਦਾ ਨੋਟੀਫਿਕੇਸ਼ਨ ਜਾਰੀ ਹੁੰਦਾ ਹੈ ਤੇ ਕਦੋਂ ਲੋਕਾਂ ਨੂੰ ਰਾਹਤ ਮਿਲਦੀ ਹੈ, ਕਿਉਂਕਿ ਕਈ ਵਾਰ ਕੀ ਹੁੰਦਾ ਹੈ ਕਿ ਐਲਾਨ ਹੁੰਦੇ ਨੇ ਪਰ ਉਹ ਜਿਹੜੇ ਐਲਾਨ ਨੇ ਉਹਨਾਂ ਦੇ ਉੱਤੇ ਕਾਰਵਾਈਆਂ ਬਹੁਤ ਘੱਟ ਹੁੰਦੀਆਂ ਨੇ। ਤੁਸੀਂ ਅਕਸਰ ਦੇਖ ਸਕਦੇ ਹੋ ਕਈ ਥਾਵਾਂ ਦੇ ਉੱਤੇ ਪਹਿਲਾਂ ਲੋਹੇ ਦੇ ਬਕਸਿਆਂ ਵਾਲੇ ਮੀਟਰ ਲੱਗੇ ਹੁੰਦੇ ਨੇ, ਉਹਨਾਂ ਦੇ ਨਾਲ ਹੁਣ ਇੱਕ ਪਾਰਦਰਸ਼ੀ ਡੱਬੇ ਦੇ ਵਿੱਚ ਵੀ ਜਿਹੜਾ ਦੂਰੋਂ ਦੇਖਣ ਦੇ ਵਿੱਚ ਕੱਚ ਦਾ ਲੱਗਦਾ ਉਹਦੇ ਵਿੱਚ ਵੀ ਮੀਟਰ ਲੱਗਣੇ ਸ਼ੁਰੂ ਹੋ ਗਏ ਨੇ ਤੇ ਉਹ ਮੀਟਰ ਬਾਕੀਆਂ ਨਾਲੋਂ ਕਾਫੀ ਵੱਖਰੇ ਨੇ, ਤਾਂ ਉਹ ਸ਼ਾਇਦ ਸਮਾਰਟ ਮੀਟਰ ਹੋ ਸਕਦੇ ਨੇ। ਤੇ ਇਸ ਤੋਂ ਇਲਾਵਾ ਜਿਹੜਾ ਹੁਣ ਇਹ ਬਿਆਨ ਆ ਜਾਂ ਐਲਾਨ ਆ ਜਾਂ ਆਪਾਂ ਦਾਅਵਾ ਕਹਿ ਸਕਦੇ ਆ ਕਿੰਨਾ ਕੁ ਸਹੀ ਹੈ, ਇਹ ਤਾਂ ਹੁਣ ਬਿਜਲੀ ਬੋਰਡ ਦੇ ਦਫ਼ਤਰ ਦੇ ਵਿੱਚ ਜਾ ਕੇ ਪਤਾ ਲੱਗੇਗਾ ਜਾਂ ਉਹਨਾਂ ਨੂੰ ਪਤਾ ਲੱਗੇਗਾ ਜਿਹੜੇ ਨਵੇਂ ਮੀਟਰ ਦੇ ਲਈ ਕਨੈਕਸ਼ਨ ਅਪਲਾਈ ਕਰਨਗੇ।
ਅੱਜ ਅਸੀਂ ਇੱਕ ਰੈਗੂਲਰਲੀ ਅਸੀਂ ਪਾਵਰ ਰਿਫਾਰਮਸ ਦੀ ਅਨਾਉਂਸਮੈਂਟ ਕਰ ਰਹੇ ਹਾਂ। ਅੱਜ ਅਸੀਂ ਇੱਕ ਬੜਾ ਵੱਡਾ ਪਾਵਰ ਰਿਫਾਰਮ ਲੈ ਕੇ ਆ ਰਹੇ ਹਾਂ ਔਰ ਉਹਦੀ ਅਨਾਉਂਸਮੈਂਟ ਕਰ ਰਹੇ ਹਾਂ। ਉਹ ਇਹ ਹੈ ਕਿ ਅੱਜ ਤੋਂ ਬਾਅਦ ਕਿਸੇ ਨੂੰ ਕਨੈਕਸ਼ਨ ਚਾਹੀਦਾ, ਉਹਨੂੰ ਕੋਈ ਵੀ ਐਨਓਸੀ ਦੀ ਲੋੜ ਨਹੀਂ ਹੈਗੀ। We are going away with all no objection certificates as far as new power connection is concerned. ਇਹ ਜਿਹੜੀ ਕਿ ਸਾਡੀ ਲੀਡਰਸ਼ਿਪ ਹੈ, ਸਾਡੇ ਆਨਰੇਬਲ ਨੈਸ਼ਨਲ ਕਨਵੀਨਰ ਕੇਜਰੀਵਾਲ ਜੀ, ਸਾਡੇ ਆਨਰੇਬਲ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਇਹ ਉਹਨਾਂ ਦੀ ਗਾਈਡੈਂਸ ਹੈ। ਉਹਨਾਂ ਨੇ ਸਾਨੂੰ ਕਿਹਾ ਕਿ ਬੜੀ ਕੰਪਲੇਂਟਸ ਆ ਰਹੀਆਂ ਔਰ ਸਾਡੇ ਕੋਲ ਵੀ ਬੜੀਆਂ ਕੰਪਲੇਂਟਸ ਆ ਰਹੀਆਂ ਸੀ ਕਿ ਲੋਕੀ ਕਨੈਕਸ਼ਨ ਅਪਲਾਈ ਕਰ ਦਿੰਦੇ ਸੀ, ਕਿੰਨੇ ਕਿੰਨੇ ਮਹੀਨੇ ਉਹਨਾਂ ਨੂੰ ਕਲੈਕਸ਼ ਕਨੈਕਸ਼ਨ ਨਹੀਂ ਮਿਲਦੇ ਔਰ ਮੇਨ ਰੀਜ਼ਨ ਇਹਦਾ ਇਹ ਹੁੰਦਾ ਸੀਗਾ ਕਿ ਉਹਨਾਂ ਕੋਲ ਐਨਓਸੀ ਨਹੀਂ ਹੁੰਦਾ ਸੀ। ਦੇਖੋ, ਬਿਜਲੀ ਬੋਰਡ ਇੱਕ ਇੰਡੀਪੈਂਡੈਂਟ ਬਾਡੀ ਹੈਗੀ ਹੈ। ਅਸੀਂ ਇਹ ਚਾਹੁੰਦੇ ਹਾਂ ਵੀ ਅਸੀਂ ਤਾਂ ਲੋਕਾਂ ਨੂੰ ਬਿਜਲੀ ਦਈਏ, ਕਿਸੇ ਹੋਰ ਡਿਪਾਰਟਮੈਂਟ ਨੇ ਜੇ ਐਨਓਸੀ ਨਹੀਂ ਦਿੱਤਾ, ਪਹਿਲੀ ਗੱਲ ਤਾਂ ਲੋਕ ਲੋਕੀ ਕਿਉਂ ਪ੍ਰੋਬਲਮ ਚ ਆਉਣ ਔਰ ਅਸੀਂ ਆਪਣੀ ਬਿਜਲੀ ਕਿਉਂ ਨਾ ਵੇਚ ਸਕੀਏ, ਚਾਹੇ ਕਮਰਸ਼ੀਅਲ ਹੈ, ਰੈਜ਼ੀਡੈਂਸ਼ੀਅਲ ਹੈ, ਇੰਡਸਟਰੀਅਲ ਹੈ। Why we should not be able to sell our power to people? ਇਹ ਪਿੱਛੇ ਤੁਹਾਨੂੰ ਪਤਾ ਗਰਗ ਸਾਹਿਬ ਨੇ ਜੁਆਇਨ ਕੀਤਾ, ਇਹਨਾਂ ਨਾਲ ਡਿਸਕਸ਼ਨ ਹੋਈ ਤੇ ਇਹਨਾਂ ਨੇ ਸਾਰਾ ਦੇਖ ਕੇ ਵੀ ਕਿਸ ਤਰ੍ਹਾਂ ਹੋ ਸਕਦਾ ਹੈ ਔਰ ਰੈਲੇਵੈਂਟ ਡਿਪਾਰਟਮੈਂਟਸ ਨਾਲ ਗੱਲ ਕਰਕੇ ਇਹ ਅਸੀਂ ਲੈਟਰ ਇਸ਼ੂ ਕਰਤਾ ਕਿ ਅੱਜ ਤੋਂ ਬਾਅਦ ਕੋਈ ਵੀ ਨਵਾਂ ਕਨੈਕਸ਼ਨ ਅਪਲਾਈ ਕਰੇਗਾ, ਜਿੰਨੇ ਦਾ ਮਰਜ਼ੀ ਕਿਲੋਵਾਟ ਹੋਵੇ, ਉਹਦਾ ਪਲਾਟ ਜਿੱਥੇ ਮਰਜ਼ੀ ਹੋਵੇ, ਉਹ ਜਿੱਥੇ ਲਈ ਮਰਜ਼ੀ ਉਹਨੂੰ ਚਾਹੀਦਾ ਹੋਵੇ, ਉਹਨੂੰ ਕਨੈਕਸ਼ਨ ਮਿਲੇਗਾ।
ਦੱਸ ਦਈਏ ਕਿ ਪੰਜਾਬ ਦੇ ਵਿੱਚ ਲੱਗਣ ਵਾਲੇ ਸਮਾਰਟ ਮੀਟਰਾਂ ਦਾ ਲਗਾਤਾਰ ਵਿਰੋਧ ਕੀਤਾ ਜਾਂਦਾ ਹੈ ਤੇ ਇਸ ਤੋਂ ਇਲਾਵਾ ਐਨਓਸੀ ਦੀ ਸ਼ਰਤ ਵੀ ਲੱਗੀ ਹੋਈ ਹੈ। ਜੇ ਕੋਈ ਕੋਈ ਵਿਅਕਤੀ ਘਰ ਬਣਾਉਂਦਾ ਹੈ, ਸ਼ਹਿਰ ਦੇ ਵਿੱਚ ਆਪਣੀ ਕੋਠੀ ਪਾਉਂਦਾ ਹੈ, ਜੇਕਰ ਉਹਦੇ ਕੋਲੇ ਉਸ ਪਲਾਟ ਦਾ ਐਨਓਸੀ ਨਹੀਂ ਹੈ ਤਾਂ ਉਹਨੂੰ ਮੀਟਰ ਦਾ ਕਨੈਕਸ਼ਨ ਨਹੀਂ ਮਿਲਦਾ। ਜਿਹੜਾ ਬਿਜਲੀ ਦਫ਼ਤਰ ਆ ਉਹਦੇ ਲਗਾਤਾਰ ਚੱਕਰ ਮਾਰਨੇ ਪੈਂਦੇ ਨੇ। ਪਰ ਹੁਣ ਸੰਜੀਵ ਅਰੋੜਾ ਨੇ ਕਿਹਾ ਕਿ ਅਸੀਂ ਸ਼ਰਤਾਂ ਦੇ ਵਿੱਚ ਨਰਮੀ ਲਿਆ ਰਹੇ ਹਾਂ, ਪਰ ਹੁਣ ਦੇਖਣਾ ਹੋਵੇਗਾ ਕਿ ਕਦੋਂ ਇਹਦਾ ਨੋਟੀਫਿਕੇਸ਼ਨ ਜਾਰੀ ਹੁੰਦਾ ਹੈ ਤੇ ਕਦੋਂ ਲੋਕਾਂ ਨੂੰ ਰਾਹਤ ਮਿਲਦੀ ਹੈ, ਕਿਉਂਕਿ ਕਈ ਵਾਰ ਕੀ ਹੁੰਦਾ ਹੈ ਕਿ ਐਲਾਨ ਹੁੰਦੇ ਨੇ ਪਰ ਉਹ ਜਿਹੜੇ ਐਲਾਨ ਨੇ ਉਹਨਾਂ ਦੇ ਉੱਤੇ ਕਾਰਵਾਈਆਂ ਬਹੁਤ ਘੱਟ ਹੁੰਦੀਆਂ ਨੇ। ਤੁਸੀਂ ਅਕਸਰ ਦੇਖ ਸਕਦੇ ਹੋ ਕਈ ਥਾਵਾਂ ਦੇ ਉੱਤੇ ਪਹਿਲਾਂ ਲੋਹੇ ਦੇ ਬਕਸਿਆਂ ਵਾਲੇ ਮੀਟਰ ਲੱਗੇ ਹੁੰਦੇ ਨੇ, ਉਹਨਾਂ ਦੇ ਨਾਲ ਹੁਣ ਇੱਕ ਪਾਰਦਰਸ਼ੀ ਡੱਬੇ ਦੇ ਵਿੱਚ ਵੀ ਜਿਹੜਾ ਦੂਰੋਂ ਦੇਖਣ ਦੇ ਵਿੱਚ ਕੱਚ ਦਾ ਲੱਗਦਾ ਉਹਦੇ ਵਿੱਚ ਵੀ ਮੀਟਰ ਲੱਗਣੇ ਸ਼ੁਰੂ ਹੋ ਗਏ ਨੇ ਤੇ ਉਹ ਮੀਟਰ ਬਾਕੀਆਂ ਨਾਲੋਂ ਕਾਫੀ ਵੱਖਰੇ ਨੇ, ਤਾਂ ਉਹ ਸ਼ਾਇਦ ਸਮਾਰਟ ਮੀਟਰ ਹੋ ਸਕਦੇ ਨੇ। ਤੇ ਇਸ ਤੋਂ ਇਲਾਵਾ ਜਿਹੜਾ ਹੁਣ ਇਹ ਬਿਆਨ ਆ ਜਾਂ ਐਲਾਨ ਆ ਜਾਂ ਆਪਾਂ ਦਾਅਵਾ ਕਹਿ ਸਕਦੇ ਆ ਕਿੰਨਾ ਕੁ ਸਹੀ ਹੈ, ਇਹ ਤਾਂ ਹੁਣ ਬਿਜਲੀ ਬੋਰਡ ਦੇ ਦਫ਼ਤਰ ਦੇ ਵਿੱਚ ਜਾ ਕੇ ਪਤਾ ਲੱਗੇਗਾ ਜਾਂ ਉਹਨਾਂ ਨੂੰ ਪਤਾ ਲੱਗੇਗਾ ਜਿਹੜੇ ਨਵੇਂ ਮੀਟਰ ਦੇ ਲਈ ਕਨੈਕਸ਼ਨ ਅਪਲਾਈ ਕਰਨਗੇ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।